ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਵੱਲੋਂ ਅੱਜ ਸਥਾਨਕ ਸੱਚਾ ਮਹਾਕਲੇਸ਼ਵਰ ਮੰਦਿਰ ਵਿਖੇ ਜਿਹੜਾ ਰਮਨ ਮਿੰਦਰਾ ਦੀ ਅਗਵਾਈ ਦੇ ਵਿੱਚ ਇਲਾਕੇ ਦੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਜਿਹੜੀਆਂ 2 ਲੜਕੀਆਂ ਦੇ ਸਮੂਹਿਕ ਜਿਹੜੇ ਵਿਆਹ ਰੱਖੇ ਗਏ। ਇਸ ਮੌਕੇ ਮੁੱਖ ਮਹਿਮਾਨ ਹਲਕਾ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਤੇ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਨੇ ਜਿਹੜਾ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਹੋਰ ਵੀ ਕਾਫੀ ਸ਼ਹਿਰ ਦੇ ਲੋਕਾਂ ਦੇ ਵੱਲੋਂ ਜਿਹੜੀ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਗਈ। ਨੈਣਾ ਆਰਿਆ ਧਰਮਸ਼ਾਲਾ ਦੇ ਪ੍ਰਧਾਨ ਯਸ਼ਪਾਲ ਸਿੰਗਲਾ, ਵੇਦ ਪ੍ਰਕਾਸ਼ ਕੰਸਲ, ਡਾਕਟਰ ਪ੍ਰੇਮਪਾਲ, ਡਾਕਟਰ ਰਜਤ ਗੋਇਲ, ਲੱਕੀ ਲਵ ਸਿੰਘ ਲਵਲੀ, ਪ੍ਰਦੀਪ ਗੋਇਲ ਮਿੰਕਾ, ਗੋਪਾਲ ਕ੍ਰਿਸ਼ਨ ਗਰਗ, ਹਮੇਦ ਸੰਧੂ, ਧਰਮਪਾਲ ਨਾਹਰ, ਸੰਜੇ ਮੰਤਰੀ, ਪਵਨ ਸ਼ਾਸਤਰੀ, ਸੰਜੇ ਸਾਨੀ ਤੇ ਹੋਰ ਵੀ ਕਾਫੀ ਸ਼ਹਿਰ ਦੇ ਲੋਕਾਂ ਨੇ ਪਹੁੰਚ ਕੇ ਇਹਨਾਂ ਬੱਚਿਆਂ ਨੂੰ ਜਿਹੜਾ ਆਪਣਾ ਆਸ਼ੀਰਵਾਦ ਦਿੱਤਾ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਨੇਕ ਕੰਮ ਹੈ, ਦੁਨੀਆ ਦੇ ਉੱਤੇ ਇਸ ਤੋਂ ਉੱਪਰ ਜਿਹੜਾ ਕੋਈ ਵੀ ਕੰਮ ਨਹੀਂ ਤੇ ਨਾ ਹੀ ਇਸ ਤੋਂ ਵੱਡਾ ਕੋਈ ਜਿਹੜਾ ਪੁੰਨ ਹੈ। ਤੇ ਉਹਨਾਂ ਨੇ ਵੱਲੋਂ ਆਪਣਾ ਆਸ਼ੀਰਵਾਦ ਪ੍ਰਦਾਨ ਕਰਦੇ ਉਹਨਾਂ ਕਿਹਾ ਕਿ ਜ਼ਿੰਦਗੀ ਦੇ ਨਵੇਂ ਪਹਾੜ ਦੇ ਲਈ ਜਿਹੜੀਆਂ ਆਪਣੀਆਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਸ਼ਿਵ ਸ਼ੰਕਰ ਯੂਥ ਦਲ ਵੱਲੋਂ ਕੀਤੇ ਜਾ ਰਹੇ ਸਮਾਜਿਕ ਧਾਰਮਿਕ ਕਾਰਜਾਂ ਦੀ ਜਿਹੜੀ ਹੈ ਖੁੱਲ੍ਹ ਕੇ ਸ਼ਲਾਘਾ ਕੀਤੀ ਤੇ ਇਸ ਮੌਕੇ ਮੰਚ ਤੇ ਜ਼ਿੰਮੇਵਾਰ ਸੰਜੇ ਮੰਤਰੀ ਵੱਲੋਂ ਵੀ ਬਖੂਬੀ ਨਾਲ ਜਿਹੜੀ ਹੈ ਨਿਭਾਈ ਗਈ ਤੇ ਉਹਨਾਂ ਨੂੰ ਜਿਹੜਾ ਅੱਜ ਸ਼ਹਿਰ ਦੇ ਮੁਬਾਰਕਾਂ ਦਿੱਤੀਆਂ ਗਈਆਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. ਸਾਹਿਬ, ਕੀ ਕਹੋਗੇ ਜਿਹੜੇ ਅੱਜ ਸ਼ਿਵ ਸ਼ੰਕਰ ਯੂਥ ਦਲ ਵੱਲੋਂ ਸਮੂਹਿਕ ਵਿਆਹ ਕਰਵਾਏ ਜਾ ਰਹੇ ਨੇ ਦੋ ਬੱਚਿਆਂ ਦੇ?
ਦੇਖੋ, ਮੈਂ ਸਾਰੇ ਸ਼ਿਵ ਸ਼ੰਕਰ ਯੂਥ ਕਲੱਬ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਉਹਨਾਂ ਬੱਚਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਜਿਹੜੇ ਅੱਜ ਪਵਿੱਤਰ ਰਿਸ਼ਤੇ ਦੇ ਵਿਆਹ ਦੇ ਬੰਧਨ ਦੇ ਵਿੱਚ ਬੰਧਨ ਜਾ ਰਹੇ ਨੇ। ਉਹਨਾਂ ਨੂੰ ਪਰਮਾਤਮਾ ਜ਼ਿੰਦਗੀ ਬਖਸ਼ੇ ਔਰ ਸੁੱਖ ਰਹਿ, ਖੁਸ਼ੀ-ਖੁਸ਼ੀ ਰਹਿਣ ਔਰ ਆਪਣੇ ਮਾਪਿਆਂ ਦਾ ਸਤਿਕਾਰ ਕਰਨ। ਔਰ ਉਹਨਾਂ ਪਰਿਵਾਰਾਂ ਨੂੰ ਵੀ ਮੁਬਾਰਕਬਾਦ ਜਿਨ੍ਹਾਂ ਦੇ ਬੱਚੇ ਨੇ, ਜਿਨ੍ਹਾਂ ਦੇ ਅੱਜ ਦੋਨਾਂ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਹੋਣ ਜਾ ਰਹੇ ਨੇ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ
ਚਲੋ ਜੀ। ਹਾਂਜੀ ਰਮਨ ਜੀ, ਕੀ ਕਹੋਗੇ ਜਿਹੜੇ ਤੁਸੀਂ ਅੱਜ ਸਮੂਹਿਕ ਜਿਹੜੇ ਦੋ ਬੱਚਿਆਂ ਦੇ ਵਿਆਹ ਕਰਵਾ ਰਹੇ ਹੋ?
ਅੱਜ ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਵੱਲੋਂ ਅੱਜ ਜਿਹੜੇ ਇਹ ਦੋ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਸ਼੍ਰੀ ਸੱਚਾ ਮਹਾਕਲੇਸ਼ਵਰ ਮੰਦਿਰ ਵਿੱਚ ਕਰਵਾਈ ਜਾ ਰਹੀ ਹੈ, ਇਹ ਸਾਡੇ ਸਮਾਣਾ ਸ਼ਹਿਰ ਦੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਪੂਰਨ ਹੋ ਰਿਹਾ ਹੈ। ਤੇ ਮੈਂ ਉਹਨਾਂ ਸਾਰੇ ਦਾਨੀ ਸੱਜਣਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਸਹਾਇਤਾ ਦੇ ਨਾਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਕੰਮ ਹੈ ਜਿਹੜਾ ਕਰਨ ਜਾ ਰਹੇ ਹਾਂ ਜਾਂ ਕਰ ਰਹੇ ਹਾਂ। ਤੇ ਮੈਂ ਇੱਕ ਵਾਰ ਫੇਰ ਸਾਡੇ ਆਏ ਸਾਰੇ ਪਤਵੰਤੇ ਸੱਜਣ, ਇਹਨਾਂ ਦਾ ਵੀ ਮੈਂ ਇੱਥੇ ਆਇਆ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਨਾਲ ਹੀ ਸਾਡੀ ਸੰਸਥਾ ਜਿਹੜੀ ਕਿ ਸਮਾਜ ਸੇਵੀ ਇੱਕ ਸੰਸਥਾ ਦੇ ਤੌਰ ਤੇ ਕੰਮ ਕਰ ਰਹੀ ਹੈ, ਪਿਛਲੇ ਕੁਝ ਮਹੀਨੇ ਪਹਿਲਾਂ ਅਸੀਂ ਇੱਕ ਮੁਹਿੰਮ ਚਲਾਈ ਸੀਗੀ ਪੌਦੇ ਲਗਾਉਣ, ਜਿਹੜੀ ਮੁਹਿੰਮ ਦੇ ਵਿੱਚ ਅਸੀਂ ਤਕਰੀਬਨ 1000 ਦੇ ਲਗਭਗ ਪੌਦੇ ਅਸੀਂ ਸ਼ਹਿਰ ਸਮਾਣਾ ਦੇ ਵਿੱਚ ਲਗਾਏ ਸਨ।
ਤੇ ਮੈਂ ਅੱਗੇ ਨੂੰ ਵੀ ਇਹ ਵਿਸ਼ਵਾਸ ਦਿਲਾਨਾ ਕਿ ਸਾਡੀ ਸਮਾਜ ਸੇਵੀ ਸੰਸਥਾ ਜਿੱਥੇ ਤੱਕ ਕੋਸ਼ਿਸ਼ ਹੋ ਸਕਦੀ ਹੈ, ਸਾਡੇ ਰੋਟਰੀ ਕਲੱਬ ਸੈਂਟਰਲ ਸਮਾਣਾ ਦੇ ਪ੍ਰਧਾਨ ਪ੍ਰਦੀਪ ਗੋਇਲ ਜੀ ਮਿੰਕਾ, ਰਜੇਸ਼ ਗੋਇਲ ਜੀ ਤੇ ਨਾਲ ਹੀ ਸਾਡੇ ਆਪਣਾ ਪਵਨ ਸ਼ਾਸਤਰੀ ਜੀ, ਲਵਲੀ ਜੀ, ਇਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੰਮ ਅੱਗੇ ਵੀ ਕਰਦੇ ਰਹਾਂਗੇ। ਧੰਨਵਾਦ।
ਰਮਨ ਜੀ, ਇਹ ਫਸਟ ਟਾਈਮ ਕਰਾ ਰਹੇ ਹੋ ਕਿ ਪਹਿਲਾਂ ਵੀ ਕਰਵਾਏ ਨੇ?
ਇਸ ਤੋਂ ਪਹਿਲਾਂ ਮਈ ਦੇ ਮਹੀਨੇ ਵਿੱਚ ਅਸੀਂ ਪੰਜ ਲੜਕੀਆਂ ਦੀ ਸ਼ਾਦੀ ਮਾਤਾ ਨੈਣਾ ਆਰਿਆ ਧਰਮਸ਼ਾਲਾ ਵਿੱਚ ਵੀ ਕਰਾਈ ਸੀਗੀ ਤੇ ਜਿਸ ਦੇ ਵਿੱਚ ਨੈਣਾ ਆਰਿਆ ਧਰਮਸ਼ਾਲਾ ਦੇ ਪ੍ਰਧਾਨ ਸ਼੍ਰੀ ਯਸ਼ਪਾਲ ਜੀ ਸਿੰਗਲਾ, ਉਹਨਾਂ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ ਸੀ ਤੇ ਉਹਨਾਂ ਨੇ ਸਾਨੂੰ ਕਦੀ ਵੀ ਕਿਸੇ ਵੀ ਕੰਮ ਨੂੰ ਧਰਮਸ਼ਾਲਾ ਦੇ ਬਾਰੇ ਜਾਂ ਕਿਸੇ ਹੋਰ ਵੀ ਉਸਦੇ ਬਾਰੇ ਕਦੇ ਵੀ ਸਾਨੂੰ ਕੋਈ ਇਨਕਾਰ ਨਹੀਂ ਕੀਤਾ ਤੇ ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਹੈ। ਤੇ ਨਾਲ ਹੀ ਡਾਕਟਰ ਪ੍ਰੇਮਪਾਲ ਜੀ, ਜਿਹੜੇ ਕਿ ਸਾਡੇ ਸ਼ਹਿਰ ਸਮਾਣਾ ਦੇ ਇੱਕ ਬਹੁਤ ਵੱਡੇ ਦਾਨੀ ਸੱਜਣ ਨੇ ਤੇ ਜਿਹੜੇ ਹਮੇਸ਼ਾ ਸਾਡੇ ਨਾਲ ਖੜੇ ਰਹਿੰਦੇ ਨੇ, ਉਹਨਾਂ ਦਾ ਆਸ਼ੀਰਵਾਦ ਸਾਨੂੰ ਹਮੇਸ਼ਾ ਬਣਿਆ ਰਹਿੰਦਾ ਹੈ। ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ। ਅਤੇ ਮੈਂ ਵਿਸ਼ੇਸ਼ ਤੌਰ ਤੇ ਸਾਡੇ ਸਮਾਣਾ ਹਲਕੇ ਦੇ ਵਿਧਾਇਕ ਅਤੇ ਪੂਰਵ ਮੰਤਰੀ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਤੇ ਉਹਨਾਂ ਦੇ ਨਾਲ ਮਦਨ ਲਾਲ ਜੀ ਮਿੱਤਲ, ਪ੍ਰਧਾਨ ਅਗਰਵਾਲ ਧਰਮਸ਼ਾਲਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਇੰਨੇ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਸਾਡੇ ਅੱਜ ਇਸ ਫੰਕਸ਼ਨ ਦੇ ਵਿੱਚ ਆਏ ਤੇ ਸਾਡਾ ਬਹੁਤ ਮਾਨ ਸਨਮਾਨ ਜਿਹੜਾ ਸਾਨੂੰ ਦਿੱਤਾ। ਅਸੀਂ ਉਹਨਾਂ ਲਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ।
ਪ੍ਰਧਾਨ ਜੀ, ਕੀ ਕਹੋਗੇ, ਸ਼ਿਵ ਸ਼ੰਕਰ ਯੂਥ ਦਲ ਵੱਲੋਂ ਅੱਜ ਜਿਹੜੇ ਸਮੂਹਿਕ ਵਿਆਹ ਕਰਵਾਏ ਜਾ ਰਹੇ ਨੇ?
ਹਾਂ, ਬਹੁਤ ਅੱਛਾ ਕੰਮ ਸ਼ਿਵ ਯੂਥ ਕਲੱਬ ਦਾ ਕਰਦਾ ਹਮੇਸ਼ਾ ਹੀ। ਇਹਨਾਂ ਦਾ ਜਿੰਨੇ ਵੀ ਇਹਨਾਂ ਦੇ ਸਮਾਜ ਸੇਵਾ ਦੇ ਕੰਮ ਨੇ, ਬਹੁਤ ਅੱਛੇ ਨੇ ਔਰ ਜਿਹੜਾ ਇਹ ਸਮੂਹਿਕ ਸ਼ਾਦੀ ਦਾ ਕੰਮ ਹੈ, ਇਹ ਸਭ ਤੋਂ ਪਵਿੱਤਰ ਹੈ। ਜਿਵੇਂ ਅਸੀਂ ਜਾਣਦੇ ਹਾਂ ਕਿ ਜਿਹੜੇ ਪਰਿਵਾਰਾਂ ਦੇ ਸਾਧਨ ਨਹੀਂ ਹੁੰਦੇ, ਤਾਂ ਉਹਨਾਂ ਦੇ ਵਿੱਚ ਬੇਟੀ ਦੀ ਸ਼ਾਦੀ ਕਰਨੀ ਦਾ ਬੜੀ ਪ੍ਰੋਬਲਮ ਹੁੰਦੀ ਹੈ। ਮਾਤਾ ਪਿਤਾ ਬੜੇ ਕਰਜ਼ਈ ਹੋ ਜਾਂਦੇ ਨੇ ਔਰ ਸਾਰੀ ਉਮਰ ਉਹ ਕਰਜ਼ਾ ਲਾਹੁੰਦੇ ਹੀ ਉਹਨਾਂ ਦੀ ਲੰਘ ਜਾਂਦੀ ਹੈ। ਔਰ ਹਰ ਇੱਕ ਮਾਂ-ਬਾਪ ਦੀ ਇਹ ਇੱਛਾ ਹੁੰਦੀ ਹੈ ਕਿ ਮੈਂ ਆਪਣੀ ਬੇਟੀ ਨੂੰ ਅੱਛੇ ਘਰ ਭੇਜਾਂ, ਉਹਦੀ ਠੀਕ ਸ਼ਾਦੀ ਹੋ ਜਾਵੇ, ਉਹਦਾ ਗ੍ਰਸਤ ਰੂਪ ਠੀਕ ਚੱਲੇ। ਇਹ ਇੱਕ ਵੱਡਾ ਅਰਮਾਨ ਹਰ ਇੱਕ ਮਾਂ-ਬਾਪ ਦਾ ਹੁੰਦਾ। ਤਾਂ ਉਸ ਅਰਮਾਨ ਨੂੰ ਵੀ ਪੂਰਾ ਕਰਨਾ ਔਰ ਇੱਕ ਗ੍ਰਸਤੀ ਜੀਵਨ ਦੇ ਵਿੱਚ ਮਦਦ ਕਰਕੇ ਉਹਨਾਂ ਦੀ ਸ਼ਾਦੀ ਦਾ ਪ੍ਰਬੰਧ ਕਰਨਾ, ਇਸ ਤੋਂ ਨੇਕ ਕੰਮ ਸਾਡੇ ਤਾਂ ਦਾਨਾਂ ਦੇ ਵਿੱਚ ਜਿਹੜਾ ਕੰਨਿਆ ਦਾਨ ਹੈ, ਸਭ ਤੋਂ ਪਵਿੱਤਰ ਦਾਨ ਮੰਨਿਆ ਗਿਆ ਸਾਡੇ ਸਮਾਜ ਦੇ ਵਿੱਚ। ਸੋ ਇਹ ਕੰਮ ਜੋ ਸ਼ਿਵ ਸ਼ੰਕਰ ਯੂਥ ਕਲੱਬ ਵਾਲੇ ਪਹਿਲਾਂ ਵੀ ਇਹਨਾਂ ਨੇ ਕੀਤਾ ਸੀ, ਉੱਥੇ ਮਾਤਾ ਨੈਣਾ ਆਰਿਆ ਧਰਮਸ਼ਾਲਾ ਪ੍ਰੋਗਰਾਮ ਕੀਤਾ ਸੀ ਤੇ ਅੱਜ ਫਿਰ ਇੱਥੇ ਕਰ ਰਹੇ ਨੇ। ਆਪਣੇ ਵੱਲੋਂ ਵੀ ਕਰਦੇ ਨੇ, ਬੱਚੇ ਟਾਈਮ ਵੀ ਲਗਾਉਂਦੇ ਨੇ ਔਰ ਸਭ ਤੋਂ ਵੱਡੀ ਗੱਲ ਸ਼ਹਿਰ ਤੋਂ ਸਹਿਯੋਗ ਲੈ ਕੇ ਕੰਮ ਕਰਨਾ, ਸਹਿਯੋਗ ਲੈਣਾ ਵੀ ਬੜਾ ਔਖਾ ਹੁੰਦਾ ਹੈ। ਸੋ ਟਾਈਮ ਕੱਢ ਕੇ ਸਾਰਾ ਕੰਮ ਕਰਦੇ ਨੇ। ਮੈਂ ਤਾਂ ਇਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ।